ਸਾਹਿਬਜ਼ਾਦਿਆਂ ਦੀ ਅਦੁੱਤੀ ਸ਼ਹਾਦਤ ਦੇ ਨਤਮਸਤਕ ਹੋਣ ਵਾਸਤੇ ਅੱਜ ਇੱਥੇ ਹਾਜ਼ਰ ਹੋਏ ਆ ਸਾਰੇ, ਤੇ ਮੈਂ ਸਮਝਦਾ ਵੀ ਸਾਰੇ ਮਾਨਵਤਾ ਵਾਸਤੇ ਐਡੀ ਸ਼ਹਾਦਤ ਦਾ ਕਿਤੇ ਵੀ ਕੋਈ ਜ਼ਿਕਰ ਵੀ ਨਹੀਂ ਮਿਲਦਾ। ਸ਼ਹਾਦਤਾਂ ਤਾਂ ਬਹੁਤ ਦੂਰ ਦੀ ਗੱਲ ਹੈ। ਜਿਸ ਅਵਸਥਾ ਦੇ ਅੰਦਰ, ਬਾਲ ਅਵਸਥਾ ਦੇ ਅੰਦਰ ਸ਼ਹਾਦਤਾਂ ਦਿੱਤੀਆਂ ਗਈਆਂ, ਅੱਜ ਸਾਰਾ ਦੇਸ਼ ਨਹੀਂ, ਮੈਂ ਸਮਝਦਾ ਪੂਰੀ ਮਨੁੱਖਤਾ ਇਸ ਮਸਲੇ ਨੂੰ ਸਦਕਾ ਕਰਦੀ ਹੈ ਤੇ ਇਸ ਸੰਦੇਸ਼ ਨੂੰ ਵੀ ਇਸ ਕਿਸਮ ਦੀਆਂ ਕੁਰਬਾਨੀਆਂ ਦੇ ਨਾਲ ਆ ਕੌਮ ਸਜੀ ਹੈ। ਆ ਸਾਡੀ ਸਿੱਖ ਕੌਮ ਨੂੰ ਤੇ ਪੰਜਾਬ ਨੂੰ ਆ ਸਾਡੇ ਇਤਿਹਾਸ ਦੇ ਅੰਦਰ, ਸਾਡੇ ਡੀਐਨਏ ਦੇ ਅੰਦਰ ਜਿਹੜਾ ਕੁਰਬਾਨੀਆਂ ਦਾ ਇੱਕ ਜਜ਼ਬਾ ਭਰ ਕੇ ਗਏ ਹੈ ਸਾਹਿਬਜ਼ਾਦੇ ਤੇ ਗੁਰੂ ਮਹਾਰਾਜ ਸਰਬੰਸਦਾਨੀ ਗੋਬਿੰਦ ਸਿੰਘ ਜੀ ਨੇ, ਦਸਵੇਂ ਪਾਤਸ਼ਾਹੀ ਨੇ ਜੋ ਸਾਨੂੰ ਪਿਰਤ ਪਾਈ ਹੈ, ਉਹ ਤੇ ਚੱਲਦੇ ਹੋਏ ਆਪਾਂ ਮਨੁੱਖਤਾ ਵਾਸਤੇ, ਦੇਸ਼ ਤੇ ਕੌਮ ਦੇ ਭਲਾਈ ਵਾਸਤੇ ਇਸੇ ਤਰ੍ਹਾਂ ਸਾਰੇ ਇਕਜੁੱਟ ਰਹੀਏ ਤੇ ਇਸ ਸੰਦੇਸ਼ ਨੂੰ ਸਾਰੀ ਦੁਨੀਆ ਤੇ ਪਹੁੰਚਾਉਣ ਵਾਸਤੇ ਮੈਂ ਸਮਝਦਾ ਮਾਨਯੋਗ ਪ੍ਰਧਾਨ ਮੰਤਰੀ ਮੋਦੀ ਜੀ ਨੇ ਬਹੁਤ ਵੱਡਾ ਉਪਰਾਲਾ ਕੀਤਾ ਹੈ ਵੀ ਅੱਜ ਹਿੰਦੁਸਤਾਨ ਦੇ ਸਾਰੇ ਜਿਹੜੇ ਵਿਦੇਸ਼ਾਂ ਦੇ ਵਿੱਚ ਸਾਡੇ ਐਮਬੈਸਡਰਸ ਬੈਠੇ ਹੈ, ਐਮਬੈਸੀਜ਼ ਹੈਗੀਆਂ, ਕਾਉਂਸਲੇਟਸ ਹੈਗੇ, ਉੱਥੇ ਸਾਰਿਆਂ ਦੇ ਅੰਦਰ ਹੈ ਜੀ। ਇਸੇ ਤਰ੍ਹਾਂ ਹੀ ਇਸ ਅਦੁੱਤੀ ਸ਼ਹਾਦਤ ਨੂੰ ਲੈ ਕੇ ਉੱਥੇ ਸਮਾਗਮ ਕੀਤੇ ਜਾ ਰਹੇ ਹੈ, ਉਹਨਾਂ ਨੂੰ ਨਤਮਸਤਕ ਹੋਇਆ ਜਾ ਰਿਹਾ। ਸਾਰੇ ਦੇ ਸਾਰੇ ਯੂਨੀਵਰਸਿਟੀ, ਸਕੂਲ ਦੇ ਅੰਦਰ, ਪੂਰੀ ਦੇਸ਼ ਦੇ ਅੰਦਰ ਹਰੇਕ ਥਾਂ ਇਸ ਸੰਦੇਸ਼ ਨੂੰ ਪਹੁੰਚਾਇਆ ਜਾ ਰਿਹਾ ਹੈ ਤਾਂ ਕਿ ਕੋਈ ਵੀ ਬੱਚਾ ਦੇਸ਼ ਦਾ ਜਿਹੜਾ ਹੈ ਇਸ ਕੁਰਬਾਨੀ ਤੋਂ ਅਣਜਾਣ ਨਾ ਰਵੇ, ਕਿਉਂਕਿ ਇੰਨੇ ਸਾਲਾਂ ਬਾਅਦ ਵੀ ਅਜੇ ਬਹੁਤ ਸਾਰੇ ਹਿੰਦੁਸਤਾਨ ਦੇ ਬਹੁਤ ਸਾਰੇ ਇਲਾਕਿਆਂ 'ਚ ਇਸ ਗੱਲ ਦਾ ਪਤਾ ਨਹੀਂ ਸੀ। ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਤੇ ਇੱਕ ਵਾਰ ਫੇਰ ਵਾਹਿਗੁਰੂ ਦੇ ਇੱਥੇ ਕੁਰਬਾਨੀ ਦੇ ਇਸ ਮੁਕਾਮ ਦੇ ਉੱਤੇ ਆ ਕੇ ਅਰਦਾਸ ਕਰਦਾ ਕਿ ਉਹਨਾਂ ਦੀ ਆ ਜਿਹੜੀ ਕੁਰਬਾਨੀ ਹੈ, ਉਸ ਤੋਂ ਸਦਕਾ ਲੈ ਲੈ ਕੇ, ਉਹ ਤੋਂ ਸਿੱਖਾ ਲੈ ਸਿੱਖਿਆ ਲੈ ਕੇ ਆਪਾਂ ਇਸੇ ਤਰ੍ਹਾਂ ਕੌਮ ਤੇ ਦੇਸ਼ ਦੀ ਸੇਵਾ ਦੇ ਵਿੱਚ ਜੁਟੇ ਰਹੀਏ।